Hlo g, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi ਬੁਟੀਕ ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਅੱਜ ਇੱਕ ਕਾਫੀ ਦਿਨਾਂ ਬਾਅਦ ਆਪਣੀ ਵੀਡੀਓ ਆਈ ਹੈਗੀ। ਮਿਲਦੇ ਹਾਂ ਤੁਹਾਨੂੰ ਇੱਕ ਨਵੇਂ ਕਨਸੈਪਟ ਦੇ ਨਾਲ। ਸੂਟ ਜਿਹੜੇ ਲੈ ਕੇ ਆਏ ਆਪਾਂ ਸਮਰ ਲਈ, ਬਿਲਕੁਲ ਨਿਊ ਕਲੈਕਸ਼ਨ ਲੈ ਕੇ ਆਏ ਹਾਂ। ਬਹੁਤ ਜ਼ਿਆਦਾ ਵਧੀਆ ਡਿਜ਼ਾਈਨਿੰਗ ਪ੍ਰਿੰਟਿੰਗ ਹੋਊਗੀ। ਬੜੀਆਂ ਭੈਣਾਂ ਨੂੰ ਰਿਕੁਐਸਟ ਆ, ਪਲੀਜ਼ ਵੀਡੀਓ ਨੂੰ ਸਕਿਪ ਨਾ ਕਰਕੇ ਜਾਇਓ, ਐਂਡ ਤੱਕ ਜ਼ਰੂਰ ਦੇਖਿਓ। ਬਾਕੀ ਆਪਾਂ ਰਿਕੁਐਸਟ ਕਰਦੇ ਹਾਂ, ਜਿਹੜੇ ਵੀ ਭੈਣ ਭਰਾ ਚੈਨਲ ਤੇ ਨਵੇਂ ਆਉਂਦੇ ਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ, ਕਿਉਂਕਿ ਆਪਾਂ ਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਵੀਡੀਓ ਵੀ ਆਪਾਂ ਕਾਫੀ ਦਿਨਾਂ ਬਾਅਦ ਲਾਉਣੇ ਹੁੰਦੇ ਆਗੇ। ਹੁਣ ਤੋਂ ਆਪਣੀ ਰੈਗੂਲਰ ਵੀਡੀਓ ਆਇਆ ਕਰਨਗੀਆਂ। ਵੀਡੀਓ ਦਾ ਜਿਹੜਾ ਆਪਣਾ ਟਾਈਮਿੰਗ ਹੋਇਆ ਕਰੂ ਸ਼ਾਮ। ਕਿਸੇ ਵੀ ਮੇਰੀ ਭੈਣ ਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਕਲਰ ਡਿਜ਼ਾਈਨ ਪਸੰਦ ਆ ਤਾਂ ਦਿੱਤੇ ਹੋਏ ਨੰਬਰ ਤੇ ਤੁਸੀਂ ਸਾਨੂੰ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਕੋਈ ਵੀ ਆਪਣਾ ਫਰਾਡ ਵਾਲਾ ਚੱਕਰ ਨਹੀਂ ਹੈਗਾ। ਜਿੱਦਾਂ ਮਰਜ਼ੀ ਤੁਸੀਂ ਸਾਡੇ ਨਾਲ ਟੈਨਸ਼ਨ ਫ੍ਰੀ ਜੁੜ ਸਕਦੇ ਹੋਗੇ ਤੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਆਪਣਾ ਇੰਸਟਾਗ੍ਰਾਮ ਦਾ ਚੈਨਲ ਹੈਗਾ Rara Sahib boutique house, please channel ਨੂੰ ਫੋਲੋ ਜ਼ਰੂਰ ਕਰਿਓ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓ ਦੇਖਣ ਲਈ। ਤੁਸੀਂ ਸਟਿਚਿੰਗ ਲੈ ਕਰਕੇ ਸਾਡੇ ਤੋਂ ਸੂਟ ਮੰਗਵਾਉਣੇ ਨੇ, ਸਟਿਚਿੰਗ ਕਰਕੇ ਵੀ ਮੰਗਵਾ ਸਕਦੇ ਹੋ। ਵਿਦਆਊਟ ਸਟਿਚਿੰਗ ਲੈਣੇ ਨੇ, ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ। ਸੂਟ ਨੇ ਜਿਹੜੇ ਅੱਜ ਵਾਲੇ ਵੀ ਪਿਓਰ ਏਕੇ ਟੈਕਸ ਦੇ ਕਾਟਨ ਦੇ ਰਹਿਣ ਵਾਲੇ ਨੇ। ਜਿਹੜੀ ਇਹਨਾਂ ਦੇ ਨਾਲ ਬਾਟਮ ਲੱਗੀ ਹੋਊਗੀ, ਉਹਦੇ ਤੇ ਵੀ ਤੁਹਾਨੂੰ ਕੰਨੀ ਏਕੇ ਟੈਕਸ ਦੀ ਮਿਲੂਗੀ। ਕਈ ਬ੍ਰਾਂਡ ਦੇ ਸੂਟ ਹੁੰਦੇ ਨੇ ਜਿਹੜੇ ਸ਼ਰਟਾਂ ਬ੍ਰਾਂਡ ਦੀਆਂ ਲੱਗੀਆਂ ਹੁੰਦੀਆਂ ਨੇ, ਬਟ ਜਿਹੜੇ ਬਾਟਮ ਦਾ ਕੱਪੜਾ ਹੁੰਦਾ ਉਹ ਨਾਨ ਬ੍ਰਾਂਡ ਹੁੰਦਾ। ਆਪਾਂ ਤੁਹਾਨੂੰ ਦੋਨੇ ਚੀਜ਼ਾਂ ਬ੍ਰਾਂਡ ਦੀਆਂ ਦਵਾਂਗੇ। ਜਿੱਦਾਂ ਮਰਜ਼ੀ ਕੋਈ ਵੀ ਮੇਰੀ ਭੈਣ ਟੈਨਸ਼ਨ ਫ੍ਰੀ ਸੂਟ ਬਾਈ ਕਰ ਸਕਦੀ ਆ। ਤੇ ਪੇਮੈਂਟ ਦਾ ਜਿਹੜਾ ਆਪਣਾ ਮੈਥਡ ਹੈਗਾ, ਨਾਲ ਆਨਲਾਈਨ ਪੇਮੈਂਟ ਕਰਕੇ ਤੁਸੀਂ ਆਪਣਾ ਆਰਡਰ ਆ ਜਿਹੜਾ ਕਨਫਰਮ ਕਰ ਸਕਦੇ ਹੋ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਹਾਂ ਅੱਜ ਵਾਲੀ ਵੀਡੀਓ ਦੀ ਸਟਾਰਟਿੰਗ। ਸੂਟ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ। ਫਸਟ ਸੂਟ ਆ ਜਿਹੜਾ ਆਪਣਾ ਜਾਮਨੀ ਜਿਹਾ ਕਲਰ ਆਗਾ ਸੂਟ ਦਾ, ਸਾਰਾ ਆਪਾਂ ਤੁਹਾਨੂੰ ਪ੍ਰੋਪਰ ਦਿਖਾਉਨੇ ਆਂਗੇ। ਲਾਈਟ ਤੇ ਡਾਰਕ ਦਾ ਸਾਰਾ ਪ੍ਰਿੰਟ ਬਣਿਆ ਹੋਇਆ। ਪ੍ਰਿੰਟ ਦੇ ਨਾਲ ਥੋੜੀ ਜਿਹੀ ਤੁਹਾਨੂੰ ਹੈਂਡ ਟੱਚ ਮਿਲਣੀ ਹੈ ਤੇ ਗੱਠ ਦਾ ਕੰਮ ਕੀਤਾ ਹੋਇਆ ਸੂਟ ਦੇ ਉੱਪਰ, ਨਾਲ ਛਿੱਪੀ ਲਾਈ ਹੋਈ ਹੈ। ਗੱਠ ਦਾ ਕੰਮ ਕਰਕੇ ਥੋੜਾ ਜਿਹਾ ਮੀਡੀਅਮ ਜਿਹਾ ਵਰਕ ਮਿਲੂਗਾ ਤੁਹਾਨੂੰ। ਸ਼ਾਇਦ ਤੁਹਾਨੂੰ ਵੀਡੀਓ ਦੇ ਵਿੱਚ ਸ਼ੋਅ ਹੁੰਦਾ ਹੋਵੇ। ਬਹੁਤ ਜ਼ਿਆਦਾ ਵਧੀਆ ਡਿਜ਼ਾਈਨਿੰਗ ਹੈਗੀ। ਲਾਈਟ ਸਕਿਨ ਜਿਹੇ ਦੇ ਵਿੱਚ ਜਾਮਨੀ ਜਿਹਾ ਆ ਰਿਹਾ ਹੈਗਾ। ਆਹ ਵਾਲੀ ਇਹਦੀ ਆਊਗੀ ਬੈਕ। ਬੈਕ ਤੇ ਪ੍ਰਿੰਟ ਬਣਿਆ ਹੋਇਆ ਸਾਰਾ। ਕੱਪੜੇ ਦੀ ਫੀਲਿੰਗ ਆ ਗਈ ਜਿਹੜੀ ਬਹੁਤ ਜ਼ਿਆਦਾ ਵਧੀਆ ਗਈ। ਤੁਸੀਂ ਜਿੱਦਾਂ ਮਰਜ਼ੀ ਧੋਈ ਜਾਇਓ, ਪਾਈ ਜਾਇਓ। ਪਿਓਰ ਹੰਡਰਡ ਪਰਸੈਂਟ ਕਾਟਨ ਆ ਗਈ ਸਾਰੀ। ਆਪਾਂ ਤੁਹਾਨੂੰ ਕੰਨੀ ਚੈੱਕ ਕਰਾਉਨੇ ਆਂਗੇ। ਏਕੇ ਟੈਕਸ ਦੀ ਪ੍ਰੀਮੀਅਮ ਕਾਟਨ ਆ ਗਈ ਸਾਰੀ, ਦੇਖ ਸਕਦੇ ਹੋਗੇ ਤੁਸੀਂ, ਸੌ ਪਰਸੈਂਟ ਚੈੱਕ ਕਰ ਸਕਦੇ ਹੋ। ਜਿਹੜੀ ਇਹਦੀ ਬਾਟਮ ਮਿਲਣੀ ਆ ਤੁਹਾਨੂੰ, ਉਹਦੇ ਤੇ ਵੀ ਆਪਾਂ ਤੁਹਾਨੂੰ ਕੰਨੀ ਦਵਾਂਗੇ। ਏਕੇ ਟੈਕਸ ਦੀ ਸੌ ਪਰਸੈਂਟ ਪ੍ਰੀਮੀਅਮ ਕਾਟਨ ਆ ਗਈ। ਇੱਕ ਏਕੇ ਟੈਕਸ ਇਹਦੇ ਨਾਲ ਜਿਹੜਾ ਦੁਪੱਟਾ ਰੱਖਿਆ ਹੋਇਆ, ਉਹ ਆਪਾਂ ਰੱਖਿਆ ਪਿਓਰ ਮਸਲੀਨ ਦਾ। ਪਿਓਰ ਮਸਲੀਨ ਦੇ ਦੁਪੱਟੇ ਨਾਲ ਮਿਲਣਾ ਤੁਹਾਨੂੰ ਸੂਟ। ਦੁਪੱਟੇ ਦੀ ਡਿਜ਼ਾਈਨਿੰਗ ਆਪਾਂ ਤੁਹਾਨੂੰ ਚੈੱਕ ਕਰਾ ਦਿੰਨੇ ਆ। ਲਾਈਨਾਂ ਵਾਲੀ ਡਿਜ਼ਾਈਨਿੰਗ ਆ ਗਈ ਦੁਪੱਟੇ ਦੀ ਸਾਰੀ, ਬਹੁਤ ਜ਼ਿਆਦਾ ਅਲੱਗ ਹਟ ਕੇ ਡਿਜ਼ਾਈਨ ਆਇਆਗਾ। ਫਲਾਰ ਵਾਲੇ ਆਉਂਦੇ ਹੁੰਦੇ ਨੇ ਹਰ ਵਾਰ, ਇੱਕ ਹੀ ਆਇਆਗਾ ਲਾਈਨਿੰਗ ਵਾਲਾ, ਲਾਈਨਿੰਗ ਵਾਲਾ ਦੁਪੱਟਾ ਆਇਆਗਾ। ਇਹਦਾ ਜਿਹੜਾ ਸੂਟ ਦਾ ਰੇਟ ਆ ਚੌਦਾਂ ਸੌ ਪਝੱਤਰ ਰੁਪਈਏ ਰਹਿਣ ਵਾਲਾ ਗਾ। ਕਿਸੇ ਵੀ ਮੇਰੀ ਭੈਣ ਨੂੰ ਪਸੰਦ ਆ ਤਾਂ ਤੁਸੀਂ ਦਿੱਤੇ ਹੋਏ ਨੰਬਰ ਤੇ ਆਪਣਾ ਆਰਡਰ ਆ ਜਿਹੜਾ ਕਨਫਰਮ ਕਰ ਸਕਦੇ ਹੋ। ਸੈਕੰਡ ਕਲਰ ਜਿਹੜਾ ਆ ਗਿਆ ਆਪਣੇ ਕੋਲੇ, ਉਹ ਆ ਗਿਆ, ਇਹਨੂੰ ਮਹਿੰਦੀ ਜਿਹਾ ਵੀ ਨਹੀਂ ਕਹਿ ਸਕਦੇ ਆਪਾਂ, ਬਾਟਲ ਗ੍ਰੀਨ ਵੀ ਨਹੀਂ ਕਹਿ ਸਕਦੇ, ਕੁਛ ਅਲੱਗ ਦੀ ਡਿਜ਼ਾਈਨਿੰਗ ਆਈ ਹੈ ਬਿਲਕੁਲ। ਸੇਮ ਬਾਟਮ ਰੱਖੀ ਹੋਈ ਹੈ ਇਹਦੇ ਨਾਲ ਲਾਈਨਿੰਗ ਵਾਲੀ। ਫਰੰਟ ਤੇ ਤੁਹਾਨੂੰ ਥੋੜਾ ਜਿਹਾ ਵਰਕ ਮਿਲਣਾਗਾ। ਬਾਟਮ ਆਗੀ ਜਿਹੜੀ ਸੇਮ ਸਟੱਫ ਦੀ ਮਿਲੂਗੀ ਸਾਰੀ। ਬਾਟਮ ਤੇ ਪ੍ਰੀਮੀਅਮ ਕੁਆਲਿਟੀ ਏਕੇ ਟੈਕਸ ਹੰਡਰਡ ਪਰਸੈਂਟ ਕਾਟਨ ਦੀ ਕੰਨੀ ਮਿਲਣੀ ਹੈਗੀ। ਜਿੱਦਾਂ ਮਰਜ਼ੀ ਤੁਸੀਂ ਦੁਬਾਰੇ ਮੇਰੇ ਤੋਂ ਪਿਕ ਮੰਗਵਾ ਕੇ ਚੈੱਕ ਕਰ ਸਕਦੇ ਹੋ। ਸਾਰੇ ਹੈਂਡ ਵਰਕ ਦਾ ਕੰਮ ਮਿਲੂ, ਥੋੜਾ ਜਿਹਾ ਗੱਠ ਦਾ ਕੰਮ ਕਰਕੇ ਨਾਲ ਛਿੱਪੀ ਦਾ ਕੰਮ ਕੀਤਾ ਹੋਇਆਗਾ। ਬਾਟਮ ਆਗੀ ਜਿਹੜੀ ਸ਼ਰਟ ਦੇ ਵਿੱਚ ਵੀ ਥੋੜੀ ਜਿਹੀ ਲਾਈਨਿੰਗ ਵਾਲੀ ਕਾਟਨ ਆਗੀ। ਇਹ ਜਿਹੜਾ ਬਾਟਮ ਦਾ ਸਟੱਫ ਆ, ਉਹਦੇ ਵਿੱਚ ਵੀ ਥੋੜੀ ਜਿਹੀ ਲਾਈਨਿੰਗ ਵਾਲੀ ਕਾਟਨ ਆਗੀ। ਜਿੰਨੇ ਸਟੱਫ ਜਿੱਦਾਂ ਦਾ ਹੋਊਗਾ, ਸਾਰੀ ਆਪਾਂ ਤੁਹਾਨੂੰ ਫੁੱਲ ਡਿਟੇਲ ਦਵਾਂਗੇ। ਵੀਡੀਓ ਦੇ ਵਿੱਚ ਕੋਈ ਧੋਖੇ 'ਚ ਰੱਖ ਕੇ ਤੁਹਾਨੂੰ ਸੂਟ ਨਹੀਂ ਭੇਜਾਂਗੇ। ਬਾਕੀ ਇਸ ਤੋਂ ਐਕਸਟਰਾ ਤੁਸੀਂ ਕਿਸੇ ਮੇਰੀ ਭੈਣ ਨੇ ਬਾਈ ਕਰਨਾ ਕੋਈ ਸੂਟ, ਤੁਸੀਂ ਮੇਰੇ ਤੋਂ ਆਪਣੇ ਪਰਸਨਲ ਨੰਬਰ ਤੇ ਪਿੱਕਾਂ ਲੈ ਕੇ ਕਿਸੇ ਵੀ ਪ੍ਰਕਾਰ ਦਾ ਸਾਡੇ ਤੋਂ ਫੈਬਰਿਕ ਖਰੀਦ ਸਕਦੇ ਹੋਗੇ। ਆਹ ਰੱਖੀ ਹੋਈ ਹੈ ਇਹਦੇ ਨਾਲ ਮਸਲੀਨ ਦਾ ਦੁਪੱਟਾ ਲਾਈਨਿੰਗ ਵਾਲਾ। ਇਹ ਆਪਣੇ ਕੋਲੇ ਸੈਕੰਡ ਕਲਰ ਆ ਗਿਆ, ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਪ੍ਰੀਮੀਅਮ ਕੁਆਲਿਟੀ ਦੀ ਕਾਟਨ ਆ ਗਈ, ਬਿਲਕੁਲ ਹਟ ਕੇ ਸਟੱਫ ਆਇਆਗਾ, ਹਟ ਕੇ ਡਿਜ਼ਾਈਨ ਆਇਆ। ਅੱਗੇ ਆ ਗਿਆ ਆਪਣੇ ਕੋਲੇ ਕਾਪਰ ਜਿਹੇ ਸ਼ੇਡ ਤੇ ਸੇਮ ਡਿਜ਼ਾਈਨਿੰਗ ਦੇ ਨਾਲ। ਅੱਗੇ ਆ ਗਿਆ ਆਪਣੇ ਕੋਲੇ ਬਲੂ ਕਲਰ ਦਾ ਸੂਟ, ਸੇਮ ਡਿਜ਼ਾਈਨਿੰਗ ਆ ਗਈ। ਹਰ ਕਲਰ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਲਾਏ ਨੇ, ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਡਿਜ਼ਾਈਨ ਪਸੰਦ ਆ ਤਾਂ ਤੁਸੀਂ ਦਿੱਤੇ ਹੋਏ ਨੰਬਰ ਤੇ ਆਪਣਾ ਆਰਡਰ ਆ ਜਿਹੜਾ ਕਨਫਰਮ ਕਰ ਸਕਦੇ ਹੋ, ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਨਾਲ, ਤਦ ਤੱਕ ਲਈ ਧੰਨਵਾਦ।